ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ 2 ਦਸੰਬਰ
ਅਮਰੀਕ ਦਾ ਪਿੰਡ ਕਿਹੜਾ? ਅਮਰੀਕ ਦਾ ਪਿੰਡ ਕਿਹੜਾ? ਅਮਰੀਕ ਦਾ ਪਿੰਡ ਕਿਹੜਾ?
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਮਰਨ ਵਰਤ ਤੇ ਬੈਠਿਆਂ ਸੱਤਵਾਂ ਦਿਨ ਹੋ ਚੱਲਿਆ ਹੈ।
ਭੈਣ ਦੀ ਕਿਹੜੇ ਪਿੰਡ ਕਿਹੜੇ ਪਿੰਡ ਵਿਆਹੀ ਆ?
ਗੋਨਿਆਣੇ ਬਲਾਕ ਚ ਖਣੀ ਸਰ ਜਾ ਕੇ।
ਤੇ ਵੱਖ-ਵੱਖ ਕਿਸਾਨ ਆਗੂਆਂ ਵੱਲੋਂ ਜ਼ਿਲ੍ਹੇ ਲੈਵਲ ਤੇ ਜਿਹੜੇ ਆ ਲੰਗਰ ਚਲਾਏ ਜਾ ਰਹੇ ਆ। ਇਹ ਫਰੀਦਕੋਟ ਜ਼ਿਲ੍ਹੇ ਦੇ ਲੰਗਰ 'ਚ ਖੜੇ ਆ ਆਪਾਂ। ਫਰੀਦਕੋਟ ਜ਼ਿਲ੍ਹੇ ਦੇ ਕਿਸਾਨ ਆ ਜਿਹੜੇ ਲੰਗਰ ਤਿਆਰ ਕਰ ਰਹੇ ਆ।
ਇਹਦਾ ਬਠਿੰਡੇ ਚ ਆ ਪਿੰਡ।
ਸਬਜ਼ੀ ਬਣ ਰਹੀ ਹੈ।
ਕੇ ਕੀ ਮਹਿਮਾ।
ਸਵਾਈ ਮਹਿਮਾ ਸਬਜ਼ੀ ਬਣਾਈ ਜਾ ਰਹੀ ਹੈ। ਵੜੀਆਂ, ਆਲੂ ਵੜੀਆਂ ਤਿਆਰ ਕਰ ਰਹੇ ਆ ਕਿਸਾਨ। ਦੇਖੋ ਭੱਠੀਆਂ, ਲੱਕੜ ਬਾਲਣ ਦਾ ਪ੍ਰਬੰਧ ਆ ਪੂਰਾ।
ਆ ਬੈਨਰ ਵੀ ਇੱਥੇ ਟੰਗਿਆ ਨਾ ਕਿਤੇ।
ਜਿਹੜਾ ਲੰਗਰ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਬਾਰਡਰਾਂ ਤੇ ਚਲਾਏ ਜਾ ਰਹੇ ਆ ਤੇ ਕਿਸਾਨਾਂ ਨੂੰ
ਬਲਬ ਦਾ
ਉਹ ਹਾਂ, ਸੱਚ ਝੰਡਾ ਵੀ ਲਾਉਣ ਵਾਲਾ
ਕਰਦੇ ਆ ਵੀ ਵੱਧ ਤੋਂ ਵੱਧ ਜਿਹੜਾ
ਉਹ ਵੀ ਲੱਗਿਆ ਤਾਂ ਹੈ।
ਨਹੀਂ, ਉਹ ਪੁਰਾਣਾ।
ਬਾਰਡਰਾਂ ਤੇ ਹਾਜ਼ਰੀ ਦਿਓ ਤੇ ਆਪਣਾ ਕਿਸਾਨ ਆਗੂ ਹੈ ਜਿਹੜਾ ਮਰਨ ਵਰਤ ਤੇ ਬੈਠਾ ਹੈ, ਉਹਦਾ ਸਾਥ ਦਿਓ, ਕਿਉਂਕਿ ਕਿਸਾਨੀ ਮੰਗਾਂ MSP ਨੂੰ ਲੈ ਕੇ ਮਾਈਆਂ ਦੀ ਵੀ ਸ਼ਮੂਲੀਅਤ ਹੋਈ ਹੈ।
ਕੱਲ ਨੂੰ ਲਿਆ ਕੇ
ਫਰੀਦਕੋਟ ਜ਼ਿਲ੍ਹੇ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ। ਗੁਰੂ ਕਾ ਲੰਗਰ ਫਰੀਦਕੋਟ। ਦੇਖੋ, ਗੁਰੂ ਕਾ ਲੰਗਰ ਵੱਲੋਂ BKU Sidhupur Faridkot, Faridkot ਵੱਲੋਂ ਲੰਗਰ। ਉਧਰ ਸਬਜ਼ੀ ਬਣਾਈ ਜਾਂਦੇ ਆ, ਇੱਧਰ ਮਾਈਆਂ ਆਈਆਂ, ਮਾਈਆਂ ਲੰਗਰ ਤਿਆਰ ਕਰ ਰਹੀਆਂ। ਲਗਭਗ 12 ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਜਿਹੜਾ ਅੰਦੋਲਨ ਕੀਤਾ ਜਾ ਰਿਹਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਤਾਂ ਅੱਜ ਸੱਤਵਾਂ ਦਿਨ ਹੋ ਚੱਲਿਆ। ਤਾਂ ਪਿੰਡਾਂ ਵਾਲੇ ਕਿਸਾਨਾਂ ਨੂੰ, ਹਰ ਵਰਗ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਜਿਹੜਾ ਬਾਰਡਰਾਂ ਤੇ ਪਹੁੰਚੋ। ਆਪਾਂ ਗੱਲ ਵੀ ਕਰਾਂਗੇ ਕਿਸਾਨ ਆਗੂਆਂ ਦੇ ਨਾਲ, ਆਪਣੇ ਨਾਲ ਕਿਸਾਨ ਖੜੇ ਆ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਸਾਡੀ ਅਪੀਲ ਹੈ ਕਿ ਤਕਰੀਬਨ 26 ਨਵੰਬਰ ਤੋਂ ਲੈ ਕੇ ਸਾਡੀਆਂ ਕਿਸਾਨਾਂ ਦੀਆਂ ਜਿਹੜੀਆਂ ਮਨਵਾਈਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਤੋਂ, ਉਹਨਾਂ ਨੂੰ ਲਾਗੂ ਕਰਵਾਉਣ ਲਈ ਜਿਹੜਾ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪੰਜਾਬ ਪ੍ਰਧਾਨ, ਖਨੌਰੀ ਬਾਰਡਰ ਤੇ ਜਿਹੜਾ ਉਹਨਾਂ ਨੇ ਮਰਨ ਵਰਤ ਤੇ ਐਲਾਨ ਕੀਤਾ ਹੋਇਆ ਸੀ।
ਜੀ।
ਤਾਂ 25 ਦੀ ਰਾਤ ਨੂੰ ਪੰਜਾਬ ਦੀ ਸਰਕਾਰ ਵੱਲੋਂ ਪ੍ਰਧਾਨ ਜੀ ਡੱਲੇਵਾਲ ਸਾਹਿਬ ਦੇ ਕਮਰੇ ਨੂੰ ਜਬਰੀ 300 ਮੁਲਾਜ਼ਮਾਂ ਤੋਂ ਪਲੱਸ ਮੁਲਾਜ਼ਮ ਲਿਆ ਕੇ ਉਹਨਾਂ ਨੂੰ ਤੋੜ ਕੇ, ਮਤਲਬ ਕਿ ਗੇਟ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਸ ਤੋਂ ਬਾਅਦ ਪੂਰੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ 1 ਤਰੀਕ ਨੂੰ ਭਗਵੰਤ ਮਾਨ ਦੇ ਘਰ ਦੇ ਘਿਰਾਓ ਦਾ ਪ੍ਰੋਗਰਾਮ ਦਿੱਤਾ ਗਿਆ, ਜਿਸ ਦੇ ਲੋਕਾਂ ਦੇ ਮਤਲਬ ਦਬਾਅ ਕਾਰਨ ਭਗਵੰਤ ਮਾਨ ਦੀ ਸਰਕਾਰ ਨੂੰ ਮਜਬੂਰਨ ਡੱਲੇਵਾਲ ਸਾਹਿਬ ਨੂੰ ਰਿਹਾ ਕਰਨਾ ਪਿਆ। ਤਾਂ ਲਗਾਤਾਰ ਉਹ ਹਸਪਤਾਲ ਦੇ ਵਿੱਚ ਗ੍ਰਿਫਤਾਰੀ ਹੋਣ ਦੇ ਬਾਵਜੂਦ ਵੀ 26 ਤਰੀਕ ਤੋਂ ਹੀ ਜਿਹੜਾ ਮਰਨ ਵਰਤ ਉਹਨਾਂ ਦਾ ਚੱਲ ਰਿਹਾ। ਅੱਜ 2 ਤਰੀਕ ਹੋ ਗਈ, 6 ਦਿਨ ਪ੍ਰਧਾਨ ਜੀ ਨੂੰ ਡੱਲੇਵਾਲ ਸਾਹਿਬ ਨੂੰ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਔਰ ਲਗਾਤਾਰ ਜਿਹੜਾ ਉਹਨਾਂ ਦੀ ਕੈਂਸਰ ਤੱਕ ਦੀ ਦਵਾਈ ਚੱਲਦੀ ਸੀ ਉਹਨੂੰ ਵੀ ਲੈਣ ਤੋਂ, ਟ੍ਰੀਟਮੈਂਟ ਲੈਣ ਤੋਂ ਇਨਕਾਰ ਕੀਤਾ ਗਿਆ। ਤਾਂ ਅੱਜ 7 ਕਿਲੋ ਭਾਰ ਜਿਹੜਾ ਪ੍ਰਧਾਨ ਜੀ ਡੱਲੇਵਾਲ ਸਾਹਿਬ ਦਾ ਘਟ ਚੁੱਕਿਆ। ਸਾਡੀ ਲੋਕਾਂ ਨੂੰ, ਆਮ ਕਿਸਾਨ ਵੀਰਾਂ ਨੂੰ ਬੇਨਤੀ ਆ, ਆਹ ਲੜਾਈ ਤੁਹਾਡੀ ਆਰ ਪਾਰ ਦੀ ਲੜਾਈ ਆ। ਜੇਕਰ ਅਸੀਂ ਇਹ ਲੜਾਈ ਨੂੰ ਜਿੱਤ ਜਾਂਦੇ ਆ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਜਿਹੜੀਆਂ ਜ਼ਮੀਨਾਂ ਨੂੰ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਆਪਦੇ ਬੱਚਿਆਂ ਦੇ ਕਾਲਜਾਂ ਨੂੰ ਮੂੰਹ 'ਚ ਪਵਾ ਕੇ ਉਸ ਵਕਤ ਦੇ ਜ਼ਬਰ ਕਰਨ ਵਾਲੇ ਲੋਕਾਂ ਨਾਲ ਲੜ ਕੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਤਾਂ ਸਾਡਾ ਅੱਜ ਫਰਜ਼ ਬਣਦਾ ਕਿ ਉਸ ਤਰ੍ਹਾਂ ਵੀ ਸਰਕਾਰਾਂ ਜਿਹੜਾ ਦਬਾਅ ਕਾਰਨ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਹੜੱਪਦੀਆਂ ਸੀ, ਤਾਂ ਅੱਜ ਵੀ ਮੌਜੂਦਾ ਸਰਕਾਰਾਂ ਸਾਡੀਆਂ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੀਆਂ। ਤਾਂ ਅੱਜ ਸਾਡੇ ਸਿਰ ਕੱਢਵੇਂ ਆਗੂ ਡੱਲੇਵਾਲ ਸਾਹਿਬ ਆਪਣੀ ਜਾਨ ਤਲੀ ਤੇ ਧਰ ਕੇ ਇਸ ਮੋਰਚੇ ਦੇ ਵਿੱਚ ਮਰਨ ਵਰਤ ਲਈ ਜਿਹੜੇ ਬੈਠੇ ਆ, ਔਰ ਅੱਗੇ ਵੀ ਜੇਕਰ ਪ੍ਰਧਾਨ ਜੀ ਦੀ ਸ਼ਹਾਦਤ ਹੁੰਦੀ ਹੈ ਤਾਂ ਮਰਜੀਵੜਿਆਂ ਦੀ ਲਿਸਟ ਆ ਜਿਹੜੀ ਬਹੁਤ ਵੱਡੀ ਬਣ ਚੁੱਕੀ ਆ, ਉੱਥੇ ਹੋਰ ਵੀ ਆਗੂਆਂ ਨੇ ਜਿਹੜਾ ਮਰਨ ਵਰਤ ਤੇ ਬੈਠਣਾ। ਸੋ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਯਾਰ ਜਥੇਬੰਦੀਆਂ ਦੀ ਪਹਿਚਾਣ ਕਰੋ, ਅੱਜ ਕਿਹੜੀਆਂ ਜਥੇਬੰਦੀਆਂ ਤੁਹਾਡੀ ਲੜਾਈ ਆ ਆਗੂ ਆਪ ਜਾਨ ਤਲੀ ਤੇ ਧਰ ਕੇ ਲੜ ਰਹੇ ਆ। ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਆ, ਸਾਡੇ ਇੱਥੇ ਤੁਸੀਂ ਦੇਖਿਆ ਆ ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਮਾਵਾਂ ਬੈਠੀਆਂ, ਇਹ ਲਗਾਤਾਰ ਮੋਰਚੇ ਦੇ ਵਿੱਚ ਡਟ ਕੇ ਲੰਗਰ ਬਣਾ ਰਹੀਆਂ ਕਿ ਸਾਡੇ ਭਰਾਵਾਂ ਨੂੰ ਕੋਈ ਤਕਲੀਫ ਨਾ ਹੋਵੇ, ਕੋਈ ਵੀ ਸਾਡਾ ਕਿਸਾਨ ਆ ਜਿਹੜਾ ਉਹ ਲੰਗਰ ਤੋਂ ਬਿਨਾਂ ਨਾ ਪਵੇ। ਤਾਂ ਇਸੇ ਤਰ੍ਹਾਂ ਦੇ ਹਰ ਜ਼ਿਲ੍ਹੇ ਦਾ ਸਾਡੇ ਇੱਥੇ ਲੰਗਰ ਚੱਲ ਰਿਹਾ। ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਆਗੂ ਨੂੰ ਬਚਾਉਣ ਦੇ ਲਈ ਤੇ ਕੇਂਦਰ ਸਰਕਾਰ ਦੀਆਂ ਉਹਨਾਂ ਮੰਗਾਂ ਨੂੰ, ਕਿਸਾਨਾਂ ਦੀਆਂ ਮੰਗਾਂ ਨੂੰ, ਮਜ਼ਦੂਰਾਂ ਦੀਆਂ ਮੰਗਾਂ ਨੂੰ ਮਨਵਾਉਣ ਲਈ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਇੱਥੇ ਜਥਿਆਂ ਦੇ ਰੂਪ ਦੇ ਵਿੱਚ ਪਹੁੰਚ ਗਏ।
ਤੇ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇਸ ਮੋਰਚੇ ਦੇ ਵਿੱਚ ਆ ਨਹੀਂ ਰਹੀਆਂ, ਉਹਨਾਂ ਦੇ ਘੱਟੋ ਘੱਟ ਕੇਡਰ ਨੂੰ ਕੋਈ ਅਪੀਲ ਕੀਤੀ ਜਾਵੇ।
ਦੇਖੋ, ਕੇਡਰ ਨੂੰ ਤਾਂ ਅਪੀਲ ਇਹ ਹੈ ਕਿ ਜਿਹੜੀ ਲੜਾਈ ਆ ਸਾਡੀ ਅੱਜ ਕਿਸਾਨਾਂ ਮਜ਼ਦੂਰਾਂ ਦੀ ਵੱਡੀ ਲੜਾਈ ਆ। ਕੁਝ ਸਾਡੀਆਂ ਜਥੇਬੰਦੀਆਂ ਨਾਲ ਵਿਚਾਰਧਾਰਾ ਦੇ ਵਖਰੇਵੇਂ ਆ, ਜਿਹਦੇ ਵਿੱਚ ਕੁਝ ਜਥੇਬੰਦੀਆਂ ਕਹਿੰਦੀਆਂ ਕਿ ਪੈਲੀ ਦੀ ਆ ਜਿਹੜੀ ਜ਼ਮੀਨ ਦੀ ਆ ਵੰਡ ਹੋਣੀ ਚਾਹੀਦੀ ਆ, ਜਿਹਨੂੰ ਭੂਮੀ ਸੁਧਾਰ ਬਿੱਲ ਲਾਗੂ ਕਰੋ ਜੀ। ਇਹਨਾਂ ਦੀਆਂ ਖੇਤ ਖੜੀਆਂ ਘਰਾਂ 'ਚ ਖੜੀਆਂ ਮਸ਼ੀਨਰੀਆਂ ਦਾ ਵੀ ਕਾਣੀ ਵੰਡ ਦਾ ਸਰਕਾਰ ਨੂੰ ਕਹਿੰਦੇ ਖਾਤਮਾ ਕਰੋ। ਕਾਣੀ ਵੰਡ ਦਾ ਖਾਤਮਾ ਤਾਂ ਤਾਂ ਹੋਵੇ ਨਾ ਜੇਕਰ ਕਿਸਾਨਾਂ ਨੇ ਕਿਸੇ ਤੋਂ ਖੋਹ ਕੇ ਉਹ ਚੀਜ਼ਾਂ ਆਪਦੇ ਕਬਜ਼ੇ 'ਚ ਲਈਆਂ ਹੋਣ। ਤਾਂ ਇਸ ਕਰਕੇ ਆਮ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਆ ਯਾਰ, ਤੁਸੀਂ ਵਿਚਾਰਧਾਰਾ ਨੂੰ ਸਮਝੋ, ਲੋਕ ਨਹੀਂ ਚਾਹੁੰਦੇ ਤੁਹਾਡੀ ਲੜਾਈ ਲੜਨਾ। ਅੱਜ ਇਸ ਲੜਾਈ ਨੂੰ ਲੈ ਕੇ ਆਪਾਂ ਲਗਾਤਾਰ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰਾਂ ਤੇ ਜਿਹੜੀਆਂ ਜਥੇਬੰਦੀਆਂ ਤੁਹਾਡੀ ਲੜਾਈ ਲੜ ਰਹੀਆਂ, ਅਸੀਂ ਨਹੀਂ ਕਹਿੰਦੇ ਸਾਡੀ ਜਥੇਬੰਦੀ, ਜਿਹੜੀਆਂ ਵੀ ਜਥੇਬੰਦੀਆਂ ਮੋਰਚਿਆਂ ਤੇ ਲੜਾਈ ਲੜ ਰਹੀਆਂ, ਤੁਸੀਂ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਮੋਰਚਿਆਂ ਦੇ ਵਿੱਚ ਜ਼ਰੂਰ ਪਹੁੰਚੋ।
ਧੰਨਵਾਦ।